ਦੋਵੇਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਥਾਣਾ ਤੇ ਸਕੂਲ ਇੱਕੋ ਬਿਲਡਿੰਗ ਚ ਮੈਂ ਕਹਿਆ ਯਾਰ ਗਵਰਨਮੈਂਟ ਤਾਂ ਕਹਿੰਦੀ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਥਾਣਾ ਇੱਥੇ ਹੋਣਾ ਚਾਹੀਦਾ ਇਹ ਤੇ ਨੀ ਇੱਕੋ ਬਿਲਡਿੰਗ ਚ ਹੀ ਸੀ ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ ਇੱਕ ਪਿੰਡਾ ਟੋਲ ਪਲਾਜੇ ਵਾਲਾ ਜਦੋਂ ਪਹੁੰਚਿਆ ਭਵਾਨੀਗੜ੍ਹ ਤੋਂ ਕਾਲਾ ਕਾਲਾਚਾੜ ਮੈਂ ਐਮਪੀ ਸੀਗਾ ਕਾਲਾਚਾੜ ਪਿੰਡਲੇ ਪੰਚਾਇਤ ਆਈ ਸਾਡੇ ਕੋਲੇ ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਦ ਕਰਨੀ ਹੈ ਮੈਂ ਕਿਉਂ ਕੰਦ ਕਰਾਂ ਇਹ ਸਕੂਲ ਚ ਕੰਦ ਹੈ ਨਹੀਂ ਮੈਂ ਆਪਾਂ ਐਮਪੀ ਲਾਇਰ ਚ ਦੇ ਦਾਂਗੇ ਪੈਸੇ ਕਹਿੰਦੇ ਨਹੀਂ ਨਹੀਂ ਜੀ ਵਿਚਾਲੇ ਕਰਨੀ ਹੈ ਮੈਂ ਕਹਿੰਦਾ ਵਿਚਾਲੇ ਕਿਉਂ ਕਰਨੀ ਹੈ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਬਣਾਤੀ ਸੀ ਜੀ ਉਹ ਹੁਣ ਖੁੱਲਾ ਹੀ ਕੰਮ ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੁੱਦਾ ਪਾ ਕੇ ਕੁੱਟਦੇ ਨੇ ਬੱਚੇ ਡਰ ਜਾਂਦੇ ਆ ਸਾਡੇ ਜੀ ਰਾਤ ਨੂੰ ਬੱਚੇ ਬੁੜਕ ਬੁੜਕ ਉੱਠਦੇ ਆ ਇਸ ਸੁਪਨੇ ਚ ਕਹਿੰਦੇ ਕੰਦ ਕਰ ਦੋ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ ਪਰ ਕੰਦ ਕਰ ਦੋ ਜੀ ਉਹ ਮੈਂ ਕਹਿਆ ਯਾਰ ਇਤੋਂ بڑا ਔਖਾ ਯਕ ਤੁਸੀਂ ਸਵਾਲ ਲੈ ਕੇ ਆਗੇ ਮੈਂ ਐਸਐਸਪੀ ਨਾਲ ਗੱਲ ਕੀਤੀ ਪਰ ਜਗ੍ਹਾ ਥੋੜੀ ਐ ਜਿੱਥੇ ਚੌਂਕੀ ਬਣੀ ਐ ਕਹਿੰਦੇ ਨਾ ਜੀ ਸਕੂਲ ਦੀ ਐ ਮੈਂ ਤੁਹੀਂ ਜਵਾਕਾਂ ਕੋਲ ਡਾਈ ਜੰਨੇ ਬਈ ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਐ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਉਹ ਮੈਂ ਕਹਿੰਦਾ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ ਉਮੈਂ ਕਹਿਆ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਨਾ ਜੀ ਕਹਿੰਦੇ ਇਹ ਤਾਂ ਇਹ ਤਾਂ ਇੱਥੇ ਹੋਊ ਕੰਦ ਕਰ ਦਿਓ ਜੀ ਅੱਜ ਕੱବਰ ਕੰਦ ਆਇ ਨਹੀਂ ਕਰਨੀ ਫਿਰ ਉਹਨਾਂ ਦੀ ਕੰਦ ਜਿਹੜੀ ਹੈ ਨਾ ਤੂੰ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜਾ ਨਾ ਜਮਾਂ ਟੋਲ ਪਲਾਜੇ ਦੇ ਖੱਬੇ ਪਾਸੇ ਸਕੂਲ ਹੈ ਚੰਨੋ ਵਾਲਾ ਜਿਹੜਾ ਟੋਲ ਪਲਾਜਾ ਕੰਦ ਕਰੀ ਥੋੜਾ ਤਾਂ ਹਾਂ ਚ ਜਵਾਕ ਡਰਨੋਂ ਹਟੇ ਨਹੀਂ ਤਾਂ ਆਹ ਹਾਲਾਤਾਂ ਚ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦੇ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਦ ਤੱਕ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਪੜਾ ਮੈਂ ਪਾਰਲੀਮੈਂਟ 'ਚ ਵੀ ਮੈਂ ਗੱਲ ਬੋਲੀ ਸੀ ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੀ ਸੀ ਸਕੂਲਾਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮ ਕਲਮਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲਮਕ ਲਮਕ ਜਾਂਦੀਆਂ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ ਕੱਲ ਸੁਗਦਾ ਜ਼ਮਾਨਾ ਹੈ ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ ਅਜੇ ਤਾਂ 2 ਸਾਲਾਂ ਬਾਅਦ ਵਿਆਹ ਦਾਂਗੇ ਬਸ ਉਹ ਚੀਜ਼ਾਂ ਹੋਂ ਖਤਮ ਕਰਤੀਆਂ ਅਜਿੰਨਾ ਮੈਨੂੰ ਡੈਮੋ ਦਿਖਾਏ 95% ਕੁੜੀਆਂ ਸੀ ਆ ਕਰ ਦਿਆਂ ਪੋਟਾਸ਼ੀਅਮ ਨੂੰ ਐ ਕਰ ਲਾਂਗੇ ਫਿਰ ਉਹਦੇ ਚ ਆਪਾਂ ਇਹ ਲੀਕੜ ਪਾ ਕੇ ਇਹਦਾ ਰੰਗ ਜਾਮਨੀ ਹੋ ਜਾਊਗਾ ਮੈਂ ਕਹਿ ਰਿਹਾ ਤੁਸੀਂ ਤਾਂ ਬਣ ਗਏ ਤੁਸੀਂ ਤਾਂ ਬਣ ਗਏ ਬਸ ਜਦੋਂ ਇੰਨਾ ਪੜਾਈ ਵਧੀਆ ਹੋਣ ਲੱਗ ਗਈ ਟੀਚਰ ਵਧੀਆ ਆ ਗਏ ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ ਉਹ ਤੁਹਾਨੂੰ ਖੁਸ਼ੀ ਹੋਊਗੀ ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਸ਼ਾਂ ਦੇਣ ਲੱਗਦਾ ਹੈ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਿਨੇ ਉਹ ਬੂਟਾ ਲਾਇਆ ਹੁੰਦਾ ਜਿਨੇ ਉਹ ਬੂਟਾ ਸਿੰਜਿਆ ਹੁੰਦਾ ਥੋੜਾ ਜਿਹਾ ਆਪਾਂ ਕਦੇ ਕਦੇ ਕਾਲੀ ਕਰ ਜਾਂਦੇ ਆ ਜੇ ਆਪਾਂ ਕੋਈ ਆ ਸਾਹਮਣੇ ਭਾਈ ਸਾਹਿਬ ਬੈਠੇ ਨੇ ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ ਜੇ ਫੀਤੇ ਦੀ ਗੰਢ ਦੋ ਦਿਨਾਂ ਨਾ ਖੋਲਣ ਤੀਜੇ ਦਿਨ ਚਮਚਾ ਪਾ ਕੇ ਚਮਚੇ ਦੀ ਡੰਡੀ ਜੀ ਜਾਂ ਕੋਈ ਚਾਕੂ ਜਾਂ ਕੋਈ ਸੂਆ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਣੀ ਪਊਗੀ ਗੰਢ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਢ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਢ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲੇ ਨੂੰ ਹੁਣ ਤਿੰਨ ਸਾਲਾਂ ਚ ਮੈਂ ਖੋਲੀ ਜਾਨਾ ਕਾਫੀ ਗੰਢਾਂ ਖੋਲ ਲੀਆਂ ਥੋੜਾ ਸਬਰ ਕਰ ਲੋ ਬਸ ਮੇਰੀ ਨੀਅਤ 'ਚ ਕੋਈ ਖੋਟ ਨਹੀਂ ਜੇ ਤਾਂ ਮੈਂ ਕੋਈ ਰੇਤਿਆਣੇ ਚ ਸਬਾ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਈਆਂ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਇਹ ਸਾ ਟੀਬ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਐ ਉਹ ਇੱਕ ਪੱਤਰਕਾਰ ਆ ਗਿਆ ਕੋਈ ਡਿਊਟੀ ਵਾਲਾ ਉਹ ਕਹਿੰਦਾ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲਾਸਤਰੀ ਕਰਾ ਲਓ ਉਹ ਕਹਿੰਦੀ ਭਾਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਕਿਹੜੀ ਕਿਸਮਤ ਵਾਲੀ ਿੱਟੇਸ ਘਰ ਚ ਲੱਗੀ ਹੋਈ ਐ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਉਦਾ ਮਿਲ ਗਿਆ ਇਹ ਮਾਂ ਹੀ ਕਹਿ ਸਕਦੀ ਇਹ ਗੱਲ ਸਿਰਫ ਮਾਂ ਕਹਿ ਸਕਦੀ 19 ਜਗਾ ਤੇ ਸੋਣਾ ਹੈ ਉਹੀ ਦੋ ਰੋਟੀਆਂ ਨੇ ਜੇ ਤਿੰਨ ਖਾਣ ਲੱਗ ਜਾਂਗੇ ਡਾਕਟਰ ਬੰਦ ਕਰ ਦੂ ਜਿੰਨੇ ਨਾਲ ਸਰੀ ਜਾਂਦਾ ਸਾਰ ਲੋ ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਜਿਹੜੇ ਲੁੱਟਣ ਤੇ ਲੱਗੇ ਆ ਪੰਜਾਬ ਨੂੰ ਵੀ ਜ਼ਿਆਦਾਤਰ ਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ ਨਾਰ ਤਾਂ ਕਿਸੇ ਦੇ ਗਏ ਨਹੀਂ ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ ਬਸ ਐਸੀ ਗਲਤੀ ਸੜੇ ਪਏ ਨੇ ਆਮ ਕਰਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਬਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਵੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਸੀ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦੇ ਆ ਹਾਲਤ ਹੋਈ ਪਈ ਐ ਇਹਨਾਂ ਦੀ ਤੇ ਕਾਂਗਰਸੀ ਦਾ ਇਹ ਹਾਲ ਦੋਈ ਪੀਏ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚੱਕ ਨਹੀਂਗਾ ਹੁਣ ਵੀ ਮੂੰਹ ਚ ਚਮਚਾ ਜੇ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਐ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਐ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਅਕਾਲੀ ਦਾ ਲੜੇ ਹੂੰ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ ਜਾਂ ਕਿ ਲੱਤ ਟੁੱਟ ਜਾਂਦੀ ਐ ਕਦੇ ਮੋਢਾ ਜਾਂ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਹੱਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵੰਤ ਮੇਰਾ ਕੀ ਕਸੂਰ ਐ ਯਾਰ ਮੇਰਾ ਕਸੂਰ ਐ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਪਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਹਾਂ ਅਸੀਂ ਮਾਲਬੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਖੋਖਰ ਪੂਆ ਦੂਜੀ ਪੂਆ ਸ਼ੇਰੋਂ ਆ ਨਾਨਕੇ ਖੜਿਆਲ ਨੇ ਆ ਗੰਡੂਆਂ ਐਂ ਜੇ ਕਰਕੇ 30 40 ਕਿਲੋਮੀਟਰ ਚ ਜਿੰਦਗੀ ਕੱਢ ਲੈਣੇ ਸਾਰੀ ਜਤਾ ਜੇ ਜਾਣੇ ਬਾਅਦ ਤੋਂ ਬਾਅਦ ਨਾ ਨ ਵੀ ਵੀ ਜਾਇਆ ਉਹਨੇ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫਿਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੋ ਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚੋ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਕੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਕੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਵੱਧ ਲਾਉਂਗੇ ਓਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾਣਾ ਜਿਹੜੇ ਮਰਜ਼ੀ ਫੀਲਡ ਜਾਣਾ ਚਾਹੁੰਦੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਣ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨਾਂ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖੋ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ ਰੱਬ ਨੇ ਇੱਟ ਮੱਥੇ ਮਾਰੀ ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਹੈ ਦੋ ਜੋੜੀਆਂ ਕੁੜੀਆਂ ਜੰਪੀਆਂ ਲੋਕ ਆ ਗਏ ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਜੋੜੀਆਂ ਉਹ ਵੀ ਕੁੜੀਆਂ ਕਹਿੰਦਾ ਠੀਕ ਹੈ ਕੋਈ ਗੱਲ ਨਹੀਂ ਉਹਨੇ ਪੜਾ ਲੀਆਂ ਜੀ ਬੰਦੇ ਨੇ ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਹੀ ਦੋਨੇ ਪੈ ਨਾ ਸਕੀਆਂ ਜੱਜ ਬਣ ਗਿਆ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜਿਹੜਾ ਤੂੰ ਜਾਜ ਹੁੰਦੇ ਗਲੋ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਐ ਪੁੱਤ ਹੁਣ ਤਾਂ ਪਰ ਲੋਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਗੇ ਲੋਕ ਲਾਂਬੇ ਦੇਣ ਨੂੰ ਤਾਂ ਫਿਰਦੇ ਹੀ ਐ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਐ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਐ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦੋ ਉਹ ਵੀ ਆਪਾਂ ਠੀਕ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਤੀ ਹੁੰਦਾ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹੀ ਜ਼ੁਬਾਨ ਤੇ ਆ ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ ਜ਼ੁਬਾਨ 'ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ। ਉਹਨੇ ਯਾਰਾ ਜਿਆ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜਲਵਾਉਂਦੇ ਨੇ ਇਹ। ਇੱਧਰੋਂ ਕਿੱਧਰ ਨੂੰ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਣਾ। ਇਹ ਤਾਂ ਮੇਧਿਆ ਵੀ ਦੀ ਕੱਢਦੀ ਐ ਕੱਢ ਲਓ ਭਾਈ। ਮੈਂ ਕਹਿੰਦਾ ਮੋਜੋ ਵਾਲ ਨੂੰ ਚਲੀਏ ਮੋਜੋ ਵਾਲ ਵੀ ਦੀ ਕੱਢ ਲਓ ਭਾਈ। ਕੋ ਇਧਰ ਕੋਠੇ ਜੇ ਪੈਂਦੇ ਨੇ ਇਹ ਇਧਰ ਨੂੰ ਕੱਢ ਲੀਏ ਕੱਢ ਲੋ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੱਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੀ ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਨ ਮਹਿਸੂਸ ਹੁੰਦਾ ਸੀ ਆ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਇਹ ਹੁਣ ਪੰਗਾ ਪਾਉਂ ਹੁਣ ਸਿੱਖ ਗਏ ਸਾਰੇ ਸਿੱਖ ਗਏ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਏ ਸੀ ਦਿਖਦਾ ਵੀ ਨਹੀਂ ਸੀ ਕੁਝ ਉਹੋ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਫੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦ ਦੇ ਚੋਣ ਨਿਸ਼ਾਨ ਝਾੜੂ ਰਿਸਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਗਿਆਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਆਪਾਂ ਨੂੰ ਪਾਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਹੁਣ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮੱਲਾ ਕਲੀਨਿਕ ਕੋਈ ਬਣਾ ਲੋ 아이 ਸੁਣ ਦੇਤਾ ਸੋ ਇਸ ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ RAM LILA ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲਏ ਨੇ ਉਹ ਕਹਿੰਦੇ ਸੀ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤੋਂ ਹੋਰ ਰਜਿਸਟਰੀ ਕਰਾ ਲਊਗਾ ਤੂੰ ਹੁਣ ਕਹਿੰਦੇ ਸਾ ਤੂੰ ਰਿਸਟਿੰਗ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ ਬਹੁਤ ਵੱਡੀ ਚੀਜ਼ ਹੈ ਰੱਬ ਤੋਂ ਡਰੀਏ ਕਰਤਾਰੋਂ ਡਰੀਏ ਵਕਤ ਕ ਪਤਾ ਨਹੀਂ ਕਦੋਂ ਕਿਹਦਾ ਬਦਲ ਜੇ ਆ ਲੈ ਨਿਆ ਨਿਆ ਤਨਖਾਹਾਂ ਨੇ ਤੁਹਾਡੀਆਂ ਕਿਉਂ ਚੂਸੀ ਜਾਂਦੇ ਆ ਲੋਕਾਂ ਦਾ ਖੂਨ ਯਾਰ ਗਰੀਬਾਂ ਦਾ ਤੁਸੀਂ 5000 ਵੱਧ ਮੰਗ ਲਿਆ ਨਾ ਲਿਆ ਦੂਗਾ ਅਗਲੇ ਦਿਨ ਉਹ ਪਰ ਪਤਾ ਨਹੀਂ ਕਿੰਦੀ ਕਿੰਦੀ ਮਿਹਨਤਾਂ ਕਰੂਗਾ ਕਿਦੇ ਕਿਦੇ ਪੈਰੀ ਪੱਗਾਂ ਧਰੂਗਾ ਕਿਉਂ ਯਾਰ ਜਦੋਂ ਕੰਮ ਹੋ ਰਿਹਾ ਉਹਦਾ ਕਰ ਦੋ ਯਾਰ ਸਵੇ ਇਹ ਕਲਚਰ ਅਸੀਂ ਡਿਵੈਲਪ ਕਰਨਾ ਕੋਈ ਅਫਸਰ ਪੈਸਾ ਨਾ ਖਾਵੇ ਹਰੇਕ ਦਾ ਕੰਮ ਹੋਵੇ ਹਰੇਕ ਦਾ ਹੱਕ ਜਿਹੜਾ ਉਹ ਨੂੰ ਮਿਲੇ ਗਰੀਬ ਦਾ ਹੱਕ ਕੋਈ ਮਾਰੇ ਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇਕ ਤੂੰ ਹੱਥ ਪਕੜਨ ਵਾਲਾ ਬਸ ਪ੍ਰਮਾਤਮਾ ਤੇ ਡੋਰੀਆਂ ਛੱਡੀਆਂ ਨੇ ਜਿਉਂ ਨੇ ਜ਼ਿੰਮੇਵਾਰੀ ਦਿੱਤੀ ਐ ਸਮੱਤ ਵੀ ਬਖਸ਼ੂਗਾ ਬਲ ਵੀ ਬਖਸ਼ੂਗਾ ਕੰਮ ਕਰਨ ਦਾ ਬਹੁਤ-ਬਹੁਤ ਤੁਹਾਡਾ ਧੰਨਵਾਦ ਜਿਉਂਦੇ ਵੱਸਦੇ ਰਹੋ ਪੜ੍ਹਾਈਆਂ ਕਰੋ ਤਰੱਕੀਆਂ ਕਰੋ ਬੱਚੇ ਆਉਣ ਵਾਲੇ ਦਿਨਾਂ ਚ ਨਿਯੁਕਤੀ ਪੱਤਰ ਸਮਾਰੋਹਾਂ ਚ ਮਿਲਾਂਗੇ ਕੋਈ ਕੋਈ ਐਸਟੀਐਮ ਬਣੂਗੀ ਕੋਈ ਜੱਜ ਬਣੂਗੀ ਕੋਈ ਮੁੰਡਾ ਡੀਓ ਲੱਗੂਗਾ ਕੋਈ ਐਸ ਐਸਡੀਓ ਬਣੂਗਾ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਔਰ ਐਸੇ ਐਸੇ ਟਿਨਿਓਰ ਚ ਹੀ ਬਣਾ ਕੇ ਦਿਖਾਉਣੇ ਤੁਹਾਨੂੰ ਮੈਨੂੰ ਕੋਈ ਕੁਰਸੀ ਦਾ ਲਾਲਚ ਨਹੀਂ ਮੈਨੂੰ ਕੋਈ ਹੋਰ ਮੈਂ ਪਹਿਲਾਂ ਵੀ ਐਜਾ ਸੀ ਹੁਣ ਵੀ ਐਜਈਆਂ ਠੀਕ ਹੈ ਨਾ ਸੋ ਬਹੁਤ ਬਹੁਤ ਤੁਹਾਡਾ ਇਸ ਗੱਲੋਂ ਧੰਨਵਾਦ ਕਿ ਆਹ ਦਿਨ ਮੈਂ ਕਦੇ ਸੋਚੇ ਨਹੀਂ ਸੀ ਕਿ ਇਸ ਪੱਧਰ ਤੇ ਸਾਨੂੰ ਤੁਸੀਂ ਪਹੁੰਚਾ ਦੋਗੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹਨੇ ਮਿਲਣਾ ਆ ਜੇ ਉਧਰ ਆ ਇਧਰ ਇਧਰ ਲੈ ਆਓ ਲੈ ਆਓ ਇਧਰ ਲੈ ਆਓ ਆਪਨੀ ਨੇ ਸਾਰੇ ਆਪਣੀ ਨੇ ਆਪਾਂ ਨੂੰ ਆਪਣਾ ਕੌਣ ਉਹ ਤਾਂ ਉਹਨਾਂ ਨੂੰ ਵਿਰੋਧ ਕਰਦੇ ਨੇ ਜਿਨ੍ਹਾਂ ਨੇ ਆਪਾਂ ਕਿਹਾ ਜਿਹੜੀ ਕਿਸੇ ਗੱਲੋਂ ਕਾਣੇ ਆ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ